ਅਕਸਰ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਜਿਹੜੀ ਆ ਵੀਡੀਓ ਅ, ਝਗੜੇ ਦੀਆਂ ਕਾਫੀ ਜਿਹੜੀਆਂ ਵਾਇਰਲ ਹੁੰਦੀਆਂ ਨੇ, ਪਰ ਅ, ਐਸਾ ਇੱਕ ਮਾਮਲਾ ਜਿਹੜਾ ਆ ਉਹ ਹੁਸ਼ਿਆਰਪੁਰ ਦੇ ਸੁੰਦਰ ਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਪ੍ਰਵਾਸੀਆਂ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੀ ਹਮਲਾ ਕਰ ਦਿੱਤਾ। ਅ, ਹਮਲਾ ਕਿਉਂ ਕੀਤਾ, ਇਹਦੀ ਵੀ ਤੁਹਾਨੂੰ ਵਜ੍ਹਾ ਦੱਸਾਂਗੇ ਕਿ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਇਲਾਕੇ ਦੇ ਵਿੱਚ ਦੋ ਅ, ਪ੍ਰਵਾਸੀ ਜਿਹੜੇ ਅ, ਪਰਿਵਾਰ ਨੇ ਉਹ ਆਪਸ ਦੇ ਵਿੱਚ ਝਗੜ ਰਹੇ ਨੇ, ਅ, ਉਲਝ ਰਹੇ ਨੇ। ਤਾਂ ਪੁਲਿਸ ਜਦੋਂ ਪੁਲਿਸ ਦੇ ਤਿੰਨ ਮੁਲਾਜ਼ਮ ਮੌਕੇ ਦੇ ਉੱਤੇ ਪਹੁੰਚਦੇ ਨੇ ਤੇ ਅ, ਜਿਹੜਾ ਝਗੜਾ ਆ ਉਹ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਲਟਾ ਜਿਹੜਾ ਆ ਪੁਲਿਸ ਦੇ ਉੱਤੇ ਹੀ ਜਿਹੜਾ ਆ ਪ੍ਰਵਾਸੀਆਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਅ, ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਅ, ਉਹਨਾਂ ਦੇ ਜਿਹੜੇ ਉਹ ਕੱਪੜੇ ਤੱਕ ਜਿਹੜੇ ਉਹ ਪਾੜ ਦਿੱਤੇ ਜਾਂਦੇ ਨੇ ਤੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਆ ਉਹ ਆਪਣੀ ਜਾਨ ਬਚਾ ਕੇ ਜਿਹੜਾ ਉਹ ਭੱਜਦੇ ਨੇ। ਤਾਂ ਇੱਕ ਆਪਣੇ ਆਪ ਦੇ ਵਿੱਚ ਵੀ ਇੱਕ ਅ, ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਆਖਿਰਕਾਰ ਪੰਜਾਬ ਦੇ ਵਿੱਚ ਅ, ਪ੍ਰਵਾਸੀਆਂ ਵੱਲੋਂ ਲਗਾਤਾਰ ਜਿਹੜਾ ਅ, ਪੰਜਾਬੀਆਂ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬੜੀ ਮੁਸ਼ਕਲ ਦੇ ਨਾਲ ਜਿਹੜਾ ਆ ਅ, ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਉਹ ਅ, ਭੱਜ ਕੇ ਜਿਹੜੀ ਆਪਣੀ ਜਾਨ ਬਚਾਈ ਗਈ। ਪਰ ਅ, ਦੇਖਣ ਵਾਲੀ ਗੱਲ ਇਹ ਹੈ ਕਿ ਇੰਨਾ ਹੌਸਲਾ ਜਿਹੜਾ ਆ ਉਹ ਵੀ ਪੰਜਾਬ ਦੇ ਵਿੱਚ ਆ ਕੇ ਪ੍ਰਵਾਸੀਆਂ ਦਾ ਇੰਨਾ ਜ਼ਿਆਦਾ ਹੌਸਲਾ ਵੱਧ ਚੁੱਕਾ ਹੈ ਕਿ ਉਹਨਾਂ ਨੂੰ ਕਿਸੇ ਦਾ ਡਰ ਖਤਰਾ ਹੀ ਨਹੀਂ ਰਹਿ ਗਿਆ। ਤਾਂ ਹੁਣ ਤਾਂ ਅ, ਪੁਲਿਸ ਤੇ ਅਕਸਰ ਜਿਹੜਾ ਲਾਅ ਐਂਡ ਆਰਡਰ ਜਿਹੜਾ ਉਹ ਮੇਨਟੇਨ ਕਰਕੇ ਰੱਖਦੀ ਹੈ, ਪਰ ਲੇਕਿਨ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਨ ਵਾਲਿਆਂ ਦੇ ਉੱਤੇ ਹੀ ਜਿਹੜਾ ਹੁਣ ਅ, ਹਮਲਾ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਅ, ਪੈਂਤੀ ਤੋਂ ਚਾਲੀ ਜਿਹੜੇ ਪ੍ਰਵਾਸੀ, ਜਿਨ੍ਹਾਂ ਦੇ ਵਿੱਚ ਕੁਝ ਬੰਦੇ ਵੀ ਸਨ ਤਾਂ ਉਹਨਾਂ ਦੀ ਔਰਤਾਂ ਵੀ ਸਨ, ਉਹਨਾਂ ਵੱਲੋਂ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਗਿਆ।